ਮੇਰਾ ਨਾਮ ਵਿਕਰਮ ਸਿੰਘ ਹੈ ਜੀ, ਕਰਤਾਰ ਜੁਐਲਰਸ ਬਟਾਲਾ ਤੋਂ। ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਦਿਵਾਲੀ ਦੀਆਂ। ਅਤੇ ਮਤਲਬ ਵੀ ਜਿੱਦਾਂ ਕਿ ਪਿਛਲੇ ਸਾਲ ਤੋਂ ਹੁਣ ਤੱਕ ਮਤਲਬ ਰੇਟ ਦਾ, ਗੋਲਡ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਸੀ। ਉਸ ਨੂੰ ਮੱਦੇਨਜ਼ਰ ਰੱਖਦੇ ਅਸੀਂ ਜਿਹੜੀ ਮੇਕਿੰਗ ਚਾਰਜ ਆ ਕਾਫੀ ਟਾਈਮ ਤੋਂ ਪੰਜ ਪਰਸੈਂਟ ਕੀਤੀ ਵੀ ਹੈ ਜੀ, ਜਦ ਕਿ ਬਾਜ਼ਾਰ ਦੇ ਵਿੱਚ ਦਸ, ਬਾਰਾਂ, ਪੰਦਰਾਂ ਪਰਸੈਂਟ ਮੇਕਿੰਗ ਚਾਰਜ ਚੱਲਦੀ ਹੈ ਜੀ। ਆਪਣੀ ਮੇਕਿੰਗ ਪੰਜ ਪਰਸੈਂਟ ਆ ਸਿਰਫ ਹੀ, ਕਿਉਂਕਿ ਰੇਟ ਇੰਨੇ ਜ਼ਿਆਦਾ ਵੱਧ ਗਏ ਜੀ, ਅਫੋਰਡੇਬਿਲਟੀ ਮਤਲਬ ਬਹੁਤ ਘੱਟ ਗਈ। ਮਤਲਬ ਬਹੁਤ ਜਿਹੜੇ ਲੋਕ ਮਤਲਬ ਲੋਕੀ ਕਹਿੰਦੇ ਵੀ ਗੋਲਡ ਇੰਨਾ ਵੱਧ ਗਿਆ ਵੀ ਅਫੋਰਡ ਬਹੁਤ ਔਖਾ ਹੋ ਗਿਆ। ਇਸ ਕਰਕੇ ਅਸੀਂ ਮਤਲਬ ਵੀ ਆਪਦੇ ਵੱਲੋਂ ਜੋ ਅਸੀਂ ਕਰ ਸਕਦੇ, ਅਸੀਂ ਮੇਕਿੰਗ ਚਾਰਜ ਲਗਭਗ ਦਸ ਹਜ਼ਾਰ ਰੁਪਏ ਤੋਲੇ ਨੂੰ ਘਟਾ ਤੀ ਜੀ। ਹੁਣ ਸਾਡੀ ਮੇਕਿੰਗ ਚਾਰਜ ਪੰਜ ਪਰਸੈਂਟ ਆ, ਤਾਂ ਕਿ ਹਰ ਬੰਦਾ ਅਫੋਰਡ ਕਰ ਸਕੇ ਜੀ। ਬਸ ਐਂ ਵੀ ਦੇਖੋ ਜੀ, ਸਾਰਾ ਮਤਲਬ ਮਹਿੰਗਾਈ ਹਰ ਚੀਜ਼ ਦੀ ਵੱਧਦੀ, ਜਿਵੇਂ ਕਿ ਆਪਾਂ ਕਹਿੰਦੇ ਵੀ ਇਕੱਲਾ ਗੋਲਡ ਨਹੀਂ ਵੱਧਦਾ, ਕਮਾਈਆਂ ਵੀ ਲੋਕਾਂ ਦੀਆਂ ਵੱਧ ਗਈਆਂ ਜੀ, ਹੈ ਨਾ। ਬਸ ਜਿੰਨਾ ਮਤਲਬ ਇਹ ਗੋਲਡ ਇੱਕ ਇੱਦਾਂ ਦੀ ਚੀਜ਼ ਹੈ ਜਿਹਨੇ ਬਿਨਾਂ ਸਰਦਾ ਹੈ ਨਹੀਂ ਜੀ। ਆਪਾਂ ਵਿਆਹ ਸ਼ਾਦੀ 'ਤੇ, ਕੋਈ ਤਿੱਥ ਤਿਉਹਾਰ 'ਤੇ ਯੂਜ਼ ਕਰਨਾ ਤਾਂ ਉੱਥੇ ਮਤਲਬ ਗੋਲਡ ਦੇ ਬਿਨਾਂ ਕੋਈ ਹੋਰ ਕੋਈ ਹੱਲ ਹੈ ਨਹੀਂ ਜੀ। ਇਸ ਕਰਕੇ ਮਤਲਬ ਜੇ ਮਹਿੰਗਾਈ ਵੱਧਦੀ ਹੈ, ਮਤਲਬ ਗੋਲਡ ਮਹਿੰਗਾ ਹੁੰਦਾ ਤਾਂ ਮਤਲਬ ਵੀ ਹਰ ਚੀਜ਼ ਮਹਿੰਗੀ ਹੁੰਦੀ ਹੈ, ਕਮਾਈਆਂ ਵੀ ਵੱਧਦੀਆਂ। ਇਸ ਕਰਕੇ ਗੋਲਡ ਲੋਕਾਂ ਨੂੰ ਹਰ ਮਤਲਬ ਹਮੇਸ਼ਾ ਮਹਿੰਗੇ ਲੱਗਦੇ ਆ, ਇਹ ਕਦੇ ਵੀ ਕਿਸੇ ਨੂੰ ਸਸਤਾ ਨਹੀਂ ਲੱਗਦਾ। ਦੁਕਾਨਦਾਰੀ ਠੀਕ ਹੈ ਜੀ, ਰੱਬ ਦੀ ਮਿਹਰ ਨਾਲ ਚੱਲੀ ਜਾਂਦਾ ਵਧੀਆ ਜੀ, ਮਾਲਕ ਦੀ ਬਹੁਤ ਮਿਹਰ ਹੈ ਜੀ। ਅਤੇ ਆਪਣੀ ਮੇਕਿੰਗ ਚਾਰਜ ਕਾਫੀ ਘੱਟ ਹੈ, ਇਸ ਕਰਕੇ ਰੱਬ ਦੀ ਬਹੁਤ ਮਿਹਰ ਹੈ ਜੀ, ਮਾਲਕ ਦੀ ਚੜ੍ਹਦੀ ਕਲਾ ਪੂਰਾ ਜੀ ਕੰਮ ਕਾਰ।
ਰਾਹੁਲ ਜੁਨੇਜਾ, ਜਗਦੀਸ਼ ਸਵੀਟਸ 'ਤੇ ਹੁੰਦਾ ਮੈਂ। ਅਤੇ ਜਿਹੜੀ ਗੱਲ ਹੈ ਵੀ ਆਪਾਂ ਮਿਠਾਈ ਬਾਰੇ ਗੱਲ ਕਰਦੇ ਹਾਂ, ਦੇਖੋ ਮਹਿੰਗਾਈ ਹੋਣ ਕਰਕੇ, ਦੁੱਧ ਦਾ ਰੇਟ ਵਧਣ ਕਰਕੇ ਸਾਰੀਆਂ ਚੀਜ਼ਾਂ ਬਹੁਤ ਮਹਿੰਗੀਆਂ ਨੇ। ਦੇਸੀ ਘੀ ਵੀ ਮਹਿੰਗਾ, ਮੈਦਾ, ਖੋਆ, ਸਾਰਾ ਕੁਛ ਮਹਿੰਗਾ ਹੋ ਰਿਹਾ ਜੀ। ਇਸ ਵਕਤ ਕੋਈ ਚੀਜ਼ ਸਸਤੀ ਨਹੀਂ ਹੈ, ਜਿਹਦੇ ਕਰਕੇ ਕਸਟਮਰ 'ਤੇ ਬਹੁਤ ਇੰਪੈਕਟ ਆ ਰਿਹਾ। ਲੋਕ ਲੈ ਕੇ ਜ਼ਰੂਰ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਕਿਸੇ ਹੋਰ ਚੀਜ਼ ਨਾਲ ਕੰਪਰੋਮਾਈਜ਼ ਕਰਨਾ ਪੈਂਦਾ। ਅਤੇ ਮੈਂ ਤੁਹਾਨੂੰ ਕਹਾਂਗਾ ਵੀ ਆਪਦੀ ਸਿਹਤ ਦਾ ਧਿਆਨ ਰੱਖਦੇ ਹੋਏ ਵਧੀਆ ਮਿਠਾਈ ਤੁਸੀਂ ਖਾਣੀ ਹੈ, ਅਤੇ ਜ਼ਿਆਦਾ ਨਹੀਂ, ਚਾਹੇ ਥੋੜ੍ਹੀ ਲੈ ਲਓ, ਪਰ ਵਧੀਆ ਲਓ। ਜ਼ਰੂਰ ਸਰ, ਇਹ ਸਾਰੀ ਗੱਲਬਾਤ ਤੁਹਾਡੀ ਬਿਲਕੁਲ ਠੀਕ ਹੈ। ਦਿਵਾਲੀ ਐਡਵਾਂਸ ਆਉਣ ਦਾ ਆਪਣਾ ਇੱਕ ਸਿਸਟਮ ਬਣਿਆ ਹੋਇਆ, ਜੀਰੀ ਦੇ ਪੈਸੇ ਆਉਣਗੇ ਤਾਂ ਬਾਜ਼ਾਰ 'ਚ ਪੈਸੇ ਆਉਣਗੇ, ਤਾਂ ਇਹ ਬਹੁਤ ਵੱਡਾ ਪੁਆਇੰਟ ਹੈ। ਬਾਕੀ ਤੁਹਾਨੂੰ ਪਤਾ ਪੰਜਾਬ ਨਾਲ ਬਹੁਤ ਵੱਡੀ ਟ੍ਰੈਜਡੀ ਹੋਈ ਹੈ, ਉਹਦਾ ਕੋਈ ਆਪਾਂ ਕਹਿ ਸਕਦੇ ਹਾਂ ਉਹ ਲੋਸ ਕਦੇ ਨਹੀਂ ਪੂਰਾ ਹੋ ਸਕਦਾ। ਇਸ ਕਰਕੇ ਜਿਹੜੀ ਵੀ ਪੇਮੈਂਟਸ ਹੈ, ਸਾਰਾ ਕੁਛ ਉੱਥੇ ਘੁੰਮ ਰਿਹਾ ਵੀ।
ਮੈਨੂੰ ਲੱਗਦਾ ਕਿ ਇਹਦਾ ਇਸ ਵਕਤ ਬਹੁਤ ਵੱਡਾ ਇਫੈਕਟ ਹੈ, ਘੱਟੋ ਘੱਟ ਪੰਜਾਹ ਤੋਂ ਸੱਠ ਪਰਸੈਂਟ ਆਪਾਂ ਮੰਨ ਕੇ ਚੱਲ ਸਕਦੇ ਹਾਂ।
ਅਨਿਲ ਬਾਂਸਲ ਨਾਨਾ, ਪ੍ਰਧਾਨ ਵਪਾਰ ਮੰਡਲ ਬਰਨਾਲਾ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਨੂੰ ਤੇ ਤੁਹਾਨੂੰ ਦਿਵਾਲੀ ਦੀਆਂ ਮੁਬਾਰਕਾਂ ਦਿੰਦਾ ਤੇ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਬੈਠੇ ਮੇਰੇ ਭਰਾਵਾਂ ਨੂੰ ਦਿਵਾਲੀ ਦੀਆਂ ਐਡਵਾਂਸ ਬਹੁਤ ਬਹੁਤ ਮੁਬਾਰਕਾਂ। ਤੇ ਜੇ ਦਿਵਾਲੀ ਦੀ ਗੱਲ ਕਰੀਏ, ਦਿਵਾਲੀ 'ਚ ਥੋੜ੍ਹੇ ਕੁ ਦਿਨ ਰਹਿ ਗਏ, ਹਾਲਾਤ ਬਾਹਲੇ ਵਧੀਆ ਨਹੀਂ ਚੱਲ ਰਹੇ, ਕਿਉਂਕਿ ਤਾਂ ਦਿਵਾਲੀ ਐਡਵਾਂਸ ਆ ਗਈ, ਮੰਡੀ 'ਚ ਫਸਲਾਂ ਹਾਲੇ ਆਈਆਂ ਨਹੀਂ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪਿੱਛੇ ਹੜ੍ਹ ਆ ਕੇ ਹਟੇ ਨੇ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ। ਮਹਿੰਗਾਈ ਦੇ ਕਾਰਨ ਮਤਲਬ ਕਿ ਜਿਹੜੇ ਦੁਕਾਨਦਾਰ ਨੇ ਉਹ ਵੀ ਵਿਹਲੇ ਬੈਠੇ ਨੇ, ਜਿਹੜੇ ਖਰੀਦਦਾਰ ਨੇ ਉਹ ਵੀ ਕੀ ਕਰਨ। ਦਿਵਾਲੀ ਦਾ ਐਡਾ ਵੱਡਾ ਤਿਉਹਾਰ ਹੈ, ਹਰ ਚੀਜ਼ ਖਰੀਦਣੀ ਹੁੰਦੀ ਹੈ ਤੇ ਜਿੱਥੇ ਵੀ ਜਾਂਦੇ ਵੀਹ ਪੱਚੀ ਪਰਸੈਂਟ ਦੀ ਮਤਲਬ ਕਿ ਮਹਿੰਗਾਈ ਹੈ, ਤੇਜ਼ੀ ਹੈ। ਜੇ ਆਪਾਂ ਸੋਨੇ ਚਾਂਦੀ ਦੀ ਗੱਲ ਕਰੀਏ, ਉਹ ਤਾਂ ਦੁੱਗਣੇ ਭਾਈ ਹੋ ਗਏ। ਸੋਨਾ ਤਾਂ ਜਿਹੜਾ ਸੱਠ ਪੈਂਹਠ ਹਜ਼ਾਰ ਰੁਪਏ ਸੀ, ਇੱਕ ਲੱਖ ਇਕੱਤੀ ਬੱਤੀ ਹਜ਼ਾਰ ਰੁਪਏ ਚਾਰ ਛੇ ਮਹੀਨਿਆਂ 'ਚ ਹੀ ਹੋ ਗਿਆ। ਡੇਢ ਦੋ ਲੱਖ ਰੁਪਏ ਦੀਆਂ ਆਵਾਜ਼ਾਂ ਸੁਣਦੇ ਹਾਂ। ਚਾਂਦੀ ਵੀ ਐਂ ਹੋ ਗਈ। ਦਿਵਾਲੀ ਤੋਂ ਇੱਕ ਦੋ ਦਿਨ ਪਹਿਲਾਂ ਧਨਤੇਰਸ ਹੈ, ਹਰੇਕ ਲੋਕ ਸੋਨਾ ਚਾਂਦੀ ਖਰੀਦਦੇ ਨੇ, ਕਿੱਥੋਂ ਖਰੀਦਣਗੇ? ਤੇ ਕੋਈ ਬਾਜ਼ਾਰ ਦੇ ਵਿੱਚ ਸਮਝ ਨਹੀਂ ਆਉਂਦੀ ਵੀ ਜਵਾਕ ਕਹਿੰਦੇ ਪਟਾਕੇ ਲੈਣੇ ਨੇ, ਡੈਕੋਰੇਸ਼ਨ ਦਾ ਸਮਾਨ ਲੈਣਾ, ਮਠਿਆਈਆਂ ਖਰੀਦਣੀਆਂ, ਮੰਦਰਾਂ 'ਚ ਜਾਣਾ, ਦੀਵੇ ਲਾਉਣੇ ਨੇ, ਠੀਕ ਹੈ ਜੀ, ਤੇਲ ਚਾਹੀਦਾ, ਹਰ ਚੀਜ਼ ਦੀ ਮਹਿੰਗਾਈ ਹੈ। ਵੀ ਮਤਲਬ ਕਿ ਸਾਰਾ ਕੁਛ, ਐਡਾ ਵੱਡਾ ਤਿਉਹਾਰ ਹੈ, ਹਰ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਵੀ ਲੋਕਾਂ ਦੇ ਬਜਟ 'ਚੋਂ ਬਾਹਰ ਹੋ ਗਿਆ। ਲੋਕ ਮਤਲਬ ਕਿ ਇਸ ਚਿੰਤਾ 'ਚ ਪਏ ਨੇ ਵੀ ਕਿੱਥੋਂ ਦਿਵਾਲੀ ਮਨਾਈਏ ਤੇ ਸਰਕਾਰਾਂ ਦਾ ਕੋਈ ਮਹਿੰਗਾਈ ਪਿੱਛੇ ਧਿਆਨ ਨਹੀਂ। ਤੇ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜੇ ਵਪਾਰੀ ਨੇ, ਲੋਕਾਂ ਨੂੰ ਬਿਨਾਂ ਮਤਲਬ ਕੋਈ ਚਲਾਨ ਕੱਟ ਕੇ, ਕੋਈ ਹੋਰ ਕੱਟ ਕੇ ਤੰਗ ਨਾ ਕੀਤਾ ਜਾਵੇ ਤੇ ਜੇ ਕੋਈ ਵਪਾਰੀ ਕਿਸੇ ਬਾਈਕ ਵਾਲੇ ਦੀ ਗਲਤੀ ਹੈ ਤਾਂ ਉਹਨੂੰ ਤਿਉਹਾਰਾਂ ਦੇ ਦਿਨ ਮੱਦੇਨਜ਼ਰ ਰੱਖਦੇ ਉਹਨੂੰ ਸਮਝਾ ਦਿੱਤਾ ਜਾਵੇ। ਲੇਕਿਨ ਅੱਜ ਕੱਲ੍ਹ ਚਲਾਨ ਵੀ ਬਹੁਤ ਮਹਿੰਗੇ ਨੇ ਤੇ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਜਿਹੜੇ ਕੋਈ ਵਪਾਰੀ ਜਾਂ ਕੋਈ ਵੀ ਬੰਦਾ ਦੋ ਨੰਬਰ ਦਾ ਕੰਮ ਕਰਦਾ ਹੈ, ਬਲੈਕਮੇਲ ਕਰਦਾ ਹੈ, ਕੋਈ ਨਕਲੀ ਮਠਿਆਈ, ਕੋਈ ਨਕਲੀ ਦੇਸੀ ਘਿਓ ਸਮਾਨ ਵੇਚਦਾ ਕੋਈ ਵੀ ਹੈ, ਉਹ ਤੋਂ ਪ੍ਰਸ਼ਾਸਨ ਅਫਸਰ ਮਹੀਨੇ ਨਾ ਲੈਣ, ਉਹਨੂੰ ਠੋਕਣ, ਉਹਨੂੰ ਬਿਲਕੁਲ ਬਖਸ਼ਿਆ ਨਾ ਜਾਵੇ। ਵਪਾਰ ਮੰਡਲ, ਵਪਾਰੀ, ਅਸੀਂ ਉਹਦੇ ਅਫਸਰਾਂ ਦੇ, ਪ੍ਰਸ਼ਾਸਨ ਦੇ ਨਾਲ ਖੜ੍ਹੇ ਹਾਂ। ਜੈ ਹਿੰਦ ਤੇ ਦੀਵਾਲੀ ਦਾ ਫੇਰ ਫੇਰ ਸਾਰਿਆਂ ਨੂੰ ਮੁਬਾਰਕਾਂ।
ਮੇਰਾ ਨਾਮ ਵਿਕਰਮ ਸਿੰਘ ਹੈ ਜੀ, ਕਰਤਾਰ ਜੁਐਲਰਸ ਬਰਨਾਲਾ ਤੋਂ। ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਦੀਵਾਲੀ ਦੀਆਂ। ਤੇ ਮਤਲਬ ਵੀ ਜਿੱਦਾਂ ਕਿ ਪਿਛਲੇ ਸਾਲ ਤੋਂ ਹੁਣ ਤੱਕ ਮਤਲਬ ਰੇਟ ਦਾ ਗੋਲਡ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਅਸੀਂ ਜਿਹੜੀ ਮੇਕਿੰਗ ਚਾਰਜ ਆ ਕਾਫੀ ਟਾਈਮ ਤੋਂ ਪੰਜ ਪਰਸੈਂਟ ਕੀਤੀ ਵੀ ਹੈ ਜੀ।
ਜਦ ਕਿ ਬਾਜ਼ਾਰ ਦੇ ਵਿੱਚ ਦਸ, ਬਾਰਾਂ, ਪੰਦਰਾਂ ਪਰਸੈਂਟ ਮੇਕਿੰਗ ਚਾਰਜ ਚੱਲਦੀ ਹੈ ਜੀ, ਆਪਣੀ ਮੇਕਿੰਗ ਪੰਜ ਪਰਸੈਂਟ ਆ ਸਿਰਫ ਜੀ, ਕਿਉਂਕਿ ਰੇਟ ਇੰਨੇ ਜ਼ਿਆਦਾ ਵੱਧ ਗਏ ਜੀ, ਅਫੋਰਡੇਬਿਲਟੀ ਵੱਲੋਂ ਬਹੁਤ ਘੱਟ ਗਈ। ਮਤਲਬ ਬਹੁਤ ਜਿਹੜੇ ਲੋਕ ਮਤਲਬ ਲੋਕੀ ਕਹਿੰਦੇ ਵੀ ਗੋਲਡ ਇੰਨਾ ਵੱਧ ਗਿਆ ਵੀ ਅਫੋਰਡ ਬਹੁਤ ਔਖਾ ਹੋ ਗਿਆ। ਇਸ ਕਰਕੇ ਅਸੀਂ ਮਤਲਬ ਵੀ ਆਪਦੇ ਵੱਲੋਂ ਜੋ ਅਸੀਂ ਕਰ ਸਕਦੇ, ਅਸੀਂ ਮੇਕਿੰਗ ਚਾਰਜ ਲਗਭਗ ਦਸ ਹਜ਼ਾਰ ਰੁਪਏ ਤੋਲੇ ਨੂੰ ਘਟਾ ਤੀ ਜੀ। ਹੁਣ ਸਾਡੀ ਮੇਕਿੰਗ ਚਾਰਜ ਪੰਜ ਪਰਸੈਂਟ ਆ, ਤਾਂ ਕਿ ਹਰ ਬੰਦਾ ਅਫੋਰਡ ਕਰ ਸਕੇ ਜੀ। ਬਸ ਐਂ ਵੀ ਦੇਖੋ ਜੀ, ਸਾਰਾ ਮਤਲਬ ਮਹਿੰਗਾਈ ਹਰ ਚੀਜ਼ ਦੀ ਵੱਧਦੀ, ਜਿਵੇਂ ਕਿ ਆਪਾਂ ਕਹਿੰਦੇ ਵੀ ਇਕੱਲਾ ਗੋਲਡ ਨਹੀਂ ਵੱਧਦਾ, ਕਮਾਈਆਂ ਵੀ ਲੋਕਾਂ ਦੀਆਂ ਵੱਧ ਗਈਆਂ ਜੀ, ਹੈ ਨਾ। ਬਸ ਜਿੰਨਾ ਮਤਲਬ ਇਹ ਗੋਲਡ ਇੱਕ ਇੱਦਾਂ ਦੀ ਚੀਜ਼ ਹੈ ਜਿਹਦੇ ਬਿਨਾਂ ਸਰਦਾ ਹੈ ਨਹੀਂ ਜੀ। ਆਪਾਂ ਵਿਆਹ ਸ਼ਾਦੀ 'ਤੇ, ਕੋਈ ਤਿ ਤਿਉਹਾਰ 'ਤੇ ਯੂਜ਼ ਕਰਨਾ ਤਾਂ ਉੱਥੇ ਮਤਲਬ ਗੋਲਡ ਦੇ ਬਿਨਾਂ ਕੋਈ ਹੋਰ ਕੋਈ ਹੱਲ ਹੈ ਨਹੀਂ ਜੀ। ਇਸ ਕਰਕੇ ਮਤਲਬ ਜੇ ਮਹਿੰਗਾਈ ਵੱਧਦੀ ਹੈ, ਮਤਲਬ ਗੋਲਡ ਮਹਿੰਗਾ ਹੁੰਦਾ ਤਾਂ ਮਤਲਬ ਵੀ ਹਰ ਚੀਜ਼ ਮਹਿੰਗੀ ਹੁੰਦੀ ਹੈ, ਕਮਾਈਆਂ ਵੀ ਵੱਧਦੀਆਂ। ਇਸ ਕਰਕੇ ਗੋਲਡ ਲੋਕਾਂ ਨੂੰ ਹਰ ਮਤਲਬ ਹਮੇਸ਼ਾ ਮਹਿੰਗੇ ਲੱਗਦੇ ਆ, ਇਹ ਕਦੇ ਵੀ ਕਿਸੇ ਨੂੰ ਸਸਤਾ ਨਹੀਂ ਲੱਗਦਾ। ਦੁਕਾਨਦਾਰੀ ਠੀਕ ਹੈ ਜੀ, ਰੱਬ ਦੀ ਮਿਹਰ ਨਾਲ ਚੱਲੀ ਜਾਂਦਾ ਵਧੀਆ ਜੀ, ਮਾਲਕ ਦੀ ਬਹੁਤ ਮਿਹਰ ਹੈ ਜੀ। ਅਤੇ ਆਪਣੀ ਮੇਕਿੰਗ ਚਾਰਜ ਕਾਫੀ ਘੱਟ ਹੈ, ਇਸ ਕਰਕੇ ਰੱਬ ਦੀ ਬਹੁਤ ਮਿਹਰ ਹੈ ਜੀ, ਮਾਲਕ ਦੀ ਚੜ੍ਹਦੀ ਕਲਾ ਪੂਰਾ ਜੀ ਕੰਮ ਕਾਰ।
ਰਾਹੁਲ ਜੁਨੇਜਾ, ਜਗਦੀਸ਼ ਸਵੀਟਸ 'ਤੇ ਹੁੰਦਾ ਵਾਂ। ਅਤੇ ਜਿਹੜੀ ਗੱਲ ਹੈ ਵੀ ਆਪਾਂ ਮਿਠਾਈ ਬਾਰੇ ਗੱਲ ਕਰਦੇ ਹਾਂ, ਦੇਖੋ ਮਹਿੰਗਾਈ ਹੋਣ ਕਰਕੇ, ਦੁੱਧ ਦਾ ਰੇਟ ਵਧਣ ਕਰਕੇ ਸਾਰੀਆਂ ਚੀਜ਼ਾਂ ਬਹੁਤ ਮਹਿੰਗੀਆਂ ਨੇ। ਦੇਸੀ ਘੀ ਵੀ ਮਹਿੰਗਾ, ਮੈਦਾ, ਖੋਆ, ਸਾਰਾ ਕੁਛ ਮਹਿੰਗਾ ਹੋ ਰਿਹਾ ਜੀ। ਇਸ ਵਕਤ ਕੋਈ ਚੀਜ਼ ਸਸਤੀ ਨਹੀਂ ਹੈ, ਜਿਹਦੇ ਕਰਕੇ ਕਸਟਮਰ 'ਤੇ ਬਹੁਤ ਇੰਪੈਕਟ ਆ ਰਿਹਾ। ਲੋਕ ਲੈ ਕੇ ਜ਼ਰੂਰ ਜਾ ਰਹੇ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਕਿਸੇ ਹੋਰ ਚੀਜ਼ ਨਾਲ ਕੰਪਰੋਮਾਈਜ਼ ਕਰਨਾ ਪੈਂਦਾ। ਅਤੇ ਮੈਂ ਤੁਹਾਨੂੰ ਕਹਾਂਗਾ ਵੀ ਆਪਦੀ ਸਿਹਤ ਦਾ ਧਿਆਨ ਰੱਖਦੇ ਹੋਏ ਵਧੀਆ ਮਿਠਾਈ ਤੁਸੀਂ ਖਾਣੀ ਹੈ ਅਤੇ ਜ਼ਿਆਦਾ ਨਹੀਂ, ਚਾਹੇ ਥੋੜ੍ਹੀ ਲੈ ਲਓ, ਪਰ ਵਧੀਆ ਲਓ। ਜ਼ਰੂਰ ਸਰ, ਇਹ ਸਾਰੀ ਗੱਲਬਾਤ ਤੁਹਾਡੀ ਬਿਲਕੁਲ ਠੀਕ ਹੈ। ਦਿਵਾਲੀ ਐਡਵਾਂਸ ਆਉਣ ਦਾ ਆਪਣਾ ਇੱਕ ਸਿਸਟਮ ਬਣਿਆ ਹੋਇਆ, ਜੀਰੀ ਦੇ ਪੈਸੇ ਆਉਣਗੇ ਤਾਂ ਬਾਜ਼ਾਰ 'ਚ ਪੈਸੇ ਆਉਣਗੇ, ਤਾਂ ਇਹ ਬਹੁਤ ਵੱਡਾ ਪੁਆਇੰਟ ਹੈ। ਬਾਕੀ ਤੁਹਾਨੂੰ ਪਤਾ ਪੰਜਾਬ ਨਾਲ ਬਹੁਤ ਵੱਡੀ ਟ੍ਰੈਜਡੀ ਹੋਈ ਹੈ, ਉਹਦਾ ਕੋਈ ਆਪਾਂ ਕਹਿ ਸਕਦੇ ਹਾਂ ਉਹ ਲੋਸ ਕਦੇ ਨਹੀਂ ਪੂਰਾ ਹੋ ਸਕਦਾ। ਇਸ ਕਰਕੇ ਜਿਹੜੀ ਵੀ ਪੇਮੈਂਟਸ ਹੈ, ਸਾਰਾ ਕੁਛ ਉੱਥੇ ਘੁੰਮ ਰਿਹਾ। ਵੀ ਮੈਨੂੰ ਲੱਗਦਾ ਕਿ ਇਹਦਾ ਇਸ ਵਕਤ ਬਹੁਤ ਵੱਡਾ ਇਫੈਕਟ ਹੈ, ਘੱਟੋ ਘੱਟ ਪੰਜਾਹ ਤੋਂ ਸੱਠ ਪਰਸੈਂਟ ਆਪਾਂ ਮੰਨ ਕੇ ਚੱਲ ਸਕਦੇ ਹਾਂ।
ਅਨਿਲ ਬਾਂਸਲ ਨਾਨਾ, ਪ੍ਰਧਾਨ ਵਪਾਰ ਮੰਡਲ ਬਰਨਾਲਾ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਨੂੰ ਤੇ ਤੁਹਾਨੂੰ ਦਿਵਾਲੀ ਦੀਆਂ ਮੁਬਾਰਕਾਂ ਦਿੰਦਾ ਤੇ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਬੈਠੇ ਮੇਰੇ ਭਰਾਵਾਂ ਨੂੰ ਦਿਵਾਲੀ ਦੀਆਂ ਐਡਵਾਂਸ ਬਹੁਤ ਬਹੁਤ ਮੁਬਾਰਕਾਂ। ਤੇ ਜੇ ਦਿਵਾਲੀ ਦੀ ਗੱਲ ਕਰੀਏ, ਦਿਵਾਲੀ 'ਚ ਥੋੜ੍ਹੇ ਕੁ ਦਿਨ ਰਹਿ ਗਏ, ਹਾਲਾਤ ਬਾਹਲੇ ਵਧੀਆ ਨਹੀਂ ਚੱਲ ਰਹੇ, ਕਿਉਂਕਿ ਤਾਂ ਦਿਵਾਲੀ ਐਡਵਾਂਸ ਆ ਗਈ, ਮੰਡੀ 'ਚ ਫਸਲਾਂ ਹਾਲੇ ਆਈਆਂ ਨਹੀਂ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪਿੱਛੇ ਹੜ੍ਹ ਆ ਕੇ ਹਟੇ ਨੇ, ਮਹਿੰਗਾਈ ਬਹੁਤ ਜ਼ਿਆਦਾ ਹੋ ਗਈ। ਮਹਿੰਗਾਈ ਦੇ ਕਾਰਨ ਮਤਲਬ ਕਿ ਜਿਹੜੇ ਦੁਕਾਨਦਾਰ ਨੇ ਉਹ ਵੀ ਵਿਹਲੇ ਬੈਠੇ ਨੇ, ਜਿਹੜੇ ਖਰੀਦਦਾਰ ਨੇ ਉਹ ਵੀ ਕੀ ਕਰਨ। ਦਿਵਾਲੀ ਦਾ ਐਡਾ ਵੱਡਾ ਤਿਉਹਾਰ ਹੈ, ਹਰ ਚੀਜ਼ ਖਰੀਦਣੀ ਹੁੰਦੀ ਹੈ ਤੇ ਜਿੱਥੇ ਵੀ ਜਾਂਦੇ ਆ ਵੀਹ ਪੱਚੀ ਪਰਸੈਂਟ ਦੀ ਮਤਲਬ ਕਿ ਮਹਿੰਗਾਈ ਹੈ, ਤੇਜ਼ੀ ਹੈ। ਜੇ ਆਪਾਂ ਸੋਨੇ ਚਾਂਦੀ ਦੀ ਗੱਲ ਕਰੀਏ, ਉਹ ਤਾਂ ਦੁੱਗਣੇ ਭਾਈ ਹੋ ਗਏ। ਸੋਨਾ ਤਾਂ ਜਿਹੜਾ ਸੱਠ ਪੈਂਹਠ ਹਜ਼ਾਰ ਰੁਪਏ ਸੀ, ਇੱਕ ਲੱਖ ਇਕੱਤੀ ਬੱਤੀ ਹਜ਼ਾਰ ਰੁਪਏ ਚਾਰ ਛੇ ਮਹੀਨਿਆਂ 'ਚ ਹੀ ਹੋ ਗਿਆ। ਡੇਢ ਦੋ ਲੱਖ ਰੁਪਏ ਦੀਆਂ ਆਵਾਜ਼ਾਂ ਸੁਣਦੇ ਹਾਂ। ਚਾਂਦੀ ਵੀ ਐਂ ਹੋ ਗਈ।
ਦਿਵਾਲੀ ਤੋਂ ਇੱਕ ਦੋ ਦਿਨ ਪਹਿਲਾਂ ਧਨਤੇਰਸ ਹੈ, ਹਰੇਕ ਲੋਕ ਸੋਨਾ ਚਾਂਦੀ ਖਰੀਦਦੇ ਨੇ, ਕਿੱਥੋਂ ਖਰੀਦਣਗੇ? ਅਤੇ ਕੋਈ ਬਾਜ਼ਾਰ ਦੇ ਵਿੱਚ ਸਮਝ ਨਹੀਂ ਆਉਂਦੀ ਵੀ ਜਵਾਕ ਕਹਿੰਦੇ ਪਟਾਕੇ ਲੈਣੇ ਨੇ, ਡੈਕੋਰੇਸ਼ਨ ਦਾ ਸਮਾਨ ਲੈਣਾ, ਮਠਿਆਈਆਂ ਖਰੀਦਣੀਆਂ, ਮੰਦਰਾਂ 'ਚ ਜਾਣਾ, ਦੀਵੇ ਲਾਉਣੇ ਨੇ, ਠੀਕ ਹੈ ਜੀ, ਤੇਲ ਚਾਹੀਦਾ, ਹਰ ਚੀਜ਼ ਦੀ ਮਹਿੰਗਾਈ ਹੈ ਵੀ ਮਤਲਬ ਕਿ ਸਾਰਾ ਕੁਛ ਐਡਾ ਵੱਡਾ ਤਿਉਹਾਰ ਹੈ, ਹਰ ਚੀਜ਼ ਦੀ ਜ਼ਰੂਰਤ ਹੁੰਦੀ ਹੈ ਵੀ ਲੋਕਾਂ ਦੇ ਬਜਟ 'ਚੋਂ ਬਾਹਰ ਹੋ ਗਿਆ। ਲੋਕ ਮਤਲਬ ਕਿ ਇਸ ਚਿੰਤਾ 'ਚ ਪਏ ਨੇ ਵੀ ਕਿੱਥੋਂ ਦੀਵਾਲੀ ਮਨਾਈਏ ਅਤੇ ਸਰਕਾਰਾਂ ਦਾ ਕੋਈ ਮਹਿੰਗਾਈ ਪਿੱਛੇ ਧਿਆਨ ਨਹੀਂ। ਅਤੇ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜੇ ਵਪਾਰੀ ਨੇ, ਲੋਕਾਂ ਨੂੰ ਬਿਨਾਂ ਮਤਲਬ ਕੋਈ ਚਲਾਨ ਕੱਟ ਕੇ, ਕੋਈ ਹੋਰ ਕੱਟ ਕੇ ਤੰਗ ਨਾ ਕੀਤਾ ਜਾਵੇ ਅਤੇ ਜੇ ਕੋਈ ਵਪਾਰੀ ਕਿਸੇ ਬਾਈਕ ਵਾਲੇ ਦੀ ਗਲਤੀ ਹੈ ਤਾਂ ਉਹਨੂੰ ਤਿਉਹਾਰਾਂ ਦੇ ਦਿਨ ਮੰਦੇ ਨਜ਼ਰ ਆ ਦੇ ਉਹਨੂੰ ਸਮਝਾ ਦਿੱਤਾ ਜਾਵੇ। ਲੇਕਿਨ ਅੱਜ ਕੱਲ੍ਹ ਚਲਾਨ ਵੀ ਬਹੁਤ ਮਹਿੰਗੇ ਨੇ ਅਤੇ ਇਸ ਕਰਕੇ ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਜਿਹੜੇ ਕੋਈ ਵਪਾਰੀ ਜਾਂ ਕੋਈ ਵੀ ਬੰਦਾ ਦੋ ਨੰਬਰ ਦਾ ਕੰਮ ਕਰਦਾ ਹੈ, ਬਲੈਕਮੇਲ ਕਰਦਾ ਹੈ, ਕੋਈ ਨਕਲੀ ਮਠਿਆਈ, ਕੋਈ ਨਕਲੀ ਦੇਸੀ ਘਿਓ ਸਮਾਨ ਵੇਚਦਾ ਕੋਈ ਵੀ ਹੈ, ਉਹ ਤੋਂ ਪ੍ਰਸ਼ਾਸਨ ਅਫਸਰ ਮਹੀਨੇ ਨਾ ਲੈਣ, ਉਹਨੂੰ ਠੋਕਣ, ਉਹਨੂੰ ਬਿਲਕੁਲ ਬਖਸ਼ਿਆ ਨਾ ਜਾਵੇ। ਵਪਾਰ ਮੰਡਲ, ਵਪਾਰੀ ਅਸੀਂ ਉਹਦੇ ਅਫਸਰਾਂ ਦੇ, ਪ੍ਰਸ਼ਾਸਨ ਦੇ ਨਾਲ ਖੜ੍ਹੇ ਹਾਂ। ਜੈ ਹਿੰਦ ਅਤੇ ਦੀਵਾਲੀ ਦੀਆਂ ਫੇਰ ਫੇਰ ਸਾਰਿਆਂ ਨੂੰ ਮੁਬਾਰਕਾਂ।